ਖਰਾਬ ਹੁੰਦਾ ਜਾ ਰਿਹਾ ਹੈ। ਅੰਮ੍ਰਿਤਸਰ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਲਗਾਤਾਰ ਪੁਰਾਣੀ ਰੰਜਿਸ਼ ਦੇ ਚਲਦੇ ਨੌਜਵਾਨਾਂ ਵੱਲੋਂ ਇੱਕ ਦੂਸਰੇ ਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ, ਪਰ ਪੁਲਿਸ ਤੇ ਕਾਨੂੰਨ ਦਾ ਇਹਨਾਂ ਲੋਕਾਂ ਦੇ ਵਿੱਚ ਕੋਈ ਵੀ ਡਰ ਖੌਫ ਨਹੀਂ ਹੈ। ਉੱਥੇ ਹੀ ਦੇਰ ਰਾਤ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਮਾਈਲ ਇਨਕਲੇਵ ਇਲਾਕੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਤੇ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ, ਜਿਸ ਦਾ ਨਾਮ ਲਵਪ੍ਰੀਤ ਉਰਫ ਲਵ ਹੈ, ਉਸ ਨੂੰ ਪੰਜ ਛੇ ਦੇ ਕਰੀਬ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਦੇ ਸਾਥੀਆਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਮਾਮਲੇ 'ਚ ਇਹ ਕਾਰਵਾਈ ਹੋਈ ਹੈ, ਜਦਕਿ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਦੇਖੋ ਜੀ, ਮੈਂ ਰਜਤ ਮਦਾਨ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ। ਠੀਕ ਹੈ ਜੀ, ਮੇਰੇ ਨਾਲ ਬੋਬੀ ਹੰਸ ਜੀ ਨੇ, ਸਾਡੇ ਸਾਰੇ ਮੁੰਡੇ ਟੀਮ ਗਰੁੱਪ ਖਲੋਤਾ ਜੀ। ਸਾਡਾ ਇੱਕ ਰਾਤੀ ਗਿਆਰਾਂ ਵਜੇ ਮੁੰਡਾ ਲਵਪ੍ਰੀਤ ਲਵ, ਜਿਸ ਦਾ ਕਿ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਪੁਰਾਣੀ ਰੰਜਿਸ਼ ਚੱਲਣ ਦੀ ਹੈ ਜੀ ਕੋਚਾ ਗਰੁੱਪ ਨਾਲ। ਠੀਕ ਹੈ ਜੀ, ਕੁਝ ਸਮਾਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਂ ਵਾਦੀ ਫੈਜ਼ਪੁਰੇ ਦਾ ਆਸ਼ੂ, ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਕੁਝ ਉਹਨਾਂ ਦੇ ਟੀਮ ਮੈਂਬਰ ਸਰਗਨੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ, ਕੈਮੀ ਲਵ ਕੋਈ ਹੈਗਾ ਮੁੰਡਾ ਇਸ ਤਰ੍ਹਾਂ ਦੇ ਨਾਂ ਦੇ, ਹਜੇ ਅੰਦਰ ਨੇ। ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ। ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਨਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਈਆਂ। ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈਲ ਇਨਕਲੇਵ ਦਾ, ਫਤਿਹਗੜ੍ਹ ਚੂੜੀਆਂ ਰੋਡ। ਇਹਦੀ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ ਚੌਵੀ ਤੋਂ ਪੱਚੀ ਸਾਲ। ਕਾਰਨ ਇਹੀ ਹੈ ਜੀ, ਰੰਜਿਸ਼ ਦਾ ਕਾਰਨ ਹੈ ਜੀ, ਆਪੋ 'ਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ ਰ- ਦੋ ਤਿੰਨ ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ। ਕੱਲ ਪਰਸੋਂ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਵੀ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ। ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਦੋ ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪਰ ਰਾਤੀ ਗਿਆਰਾਂ ਵਜੇ ਮੰਦਭਾਗੀ ਘਟਨਾ ਸਾਨੂੰ ਸੁਣਨ। ਇਹਨਾਂ ਦੀ ਨਾ ਜੀ ਰੰਜਿਸ਼ ਇਹੀ ਹੈ ਜੀ, ਤੁਹਾਨੂੰ ਦੱਸਣਾ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਝਗੜੀ ਚੱਲਦੀ ਹੈ ਜੀ, ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ। ਠੀਕ ਹੈ ਜੀ, ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੇਰੀ ਪੂਰੀ ਟੋਰ ਆ, ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਈਆਂ ਜਿਨ੍ਹਾਂ ਨੇ, ਇਹਨਾਂ ਦਾ ਘਰ ਗਲੀ 'ਚ ਪਹਿਲੇ ਆਉਂਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਆਉਂਦਾ ਸੀ। ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੋਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀ ਹਜ਼ੂਰੀ ਕਰਕੇ ਲੰਘੇ, ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਦਾ। ਤਕਰੀਬਨ ਪੰਜ ਦੱਸ ਰਹੇ ਨੇ ਜੀ। ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜ੍ਹਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਮਸਾਂ ਮਿਹਨਤ ਮੁਹਨਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫਰੀ ਸੀ। ਇਹ ਚਾਰ ਭੈਣ ਭਰਾ ਨੇ, ਦੋ ਭਰਾ ਨੇ ਦੋ ਭੈਣਾਂ, ਇਹ ਸਭ ਤੋਂ ਛੋਟਾ ਸੀਗਾ ਜੀ। ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਬਾਕੀ ਅਸੀਂ ਸਮੂਹ ਹਿੰਦੂ ਜਥੇਬੰਦੀਆਂ ਪਰਿਵਾਰ ਦੇ ਨਾਲ ਹਾਂ। ਠੀਕ ਹੈ ਜੀ, ਹੁਣ ਮੈਂ ਆਇਆ ਵਾਂ, ਕੁਛ ਟਾਈਮ 'ਤੇ ਸਾਡੇ ਰਾਸ਼ਟਰ ਪ੍ਰਧਾਨ ਜੀ ਸਚਿਨ ਮਹਿਰਾ ਜੀ ਵੀ ਇੱਥੇ ਪਹੁੰਚ ਰਹੇ ਨੇ ਬਾਕੀ ਸਮੂਹ ਹਿੰਦੂ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ। ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੋਈ। ਰਾਤ ਜਿਹੜੀ ਵੀ ਮਾਰ ਕਾਰਵਾਈ ਹੋਈ ਹੈ, ਹੁਣ ਆਪਾਂ ਬੈਠ ਕੇ ਸੀਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ।
ਇਹ ਰਾਤ ਆ ਬੀਤੀ ਰਾਤ ਜਿਹੜਾ ਵਾ ਵੀ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਹੈ ਜੀ। ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ ਜੀ। ਇਹਦਾ ਨਾਂ ਆਰਨ ਆਰਨ ਸਿੰਘ ਮੁੰਡੇ ਲੜਕੇ ਦਾ ਨਾਮ ਆ, ਉਮਰ ਕਰੀਬ ਇਹਦੀ ਕੋਈ ਪੱਚੀ ਕੁ ਸਾਲ ਏਜ ਹੈ ਤੇ ਬਾਕੀ ਤੇ ਮੈਂ ਹੁਣ ਡੈੱਡ ਬੋਡੀ ਸਾਡੀ ਹਵਾਲੇ ਕੀਤੀ ਸੀ ਅਸੀਂ ਪੋਸਟਮਾਰਟਮ ਕਰਾਉਣ ਵਾਸਤੇ। ਇਹ ਥਾਣਾ ਸਦਰ ਦਾ ਏਰੀਆ ਪੈਂਦਾ ਜੀ, ਫਤਿਹਗੜ੍ਹ ਚੂੜੀਆਂ ਰੋਡ ਤੇ ਨਾ ਸਮਾਈਲ ਇਨਕਲੇਵ ਪੈਂਦੀ। ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਡਏ ਆ ਪੋਸਟਮਾਰਟਮ ਕਾਰਨ ਬਾਰੇ ਬਾਅਦ 'ਚ ਪਤਾ ਲੱਗੂ ਜੀ, ਇਨਵੈਸਟੀਗੇਸ਼ਨ ਅਫਸਰ ਕਾਰਵਾਈ ਕੀਤੀ ਜਾ ਰਹੀ ਹੈ।